ਗੜੀ ਪਿੰਡ ਡੁੱਗੀ ਗੜੀ ਭਰਾ ਸਵਾਰਾਂ ਦਾ ਦੋ ਚੱਕਰ ਦੀ ਜਿਹੜੀ ਮੌਤ ਹੋਈ ਹੈ ਜੀ ਜਿ ਲਗੇਲੀ ਕਾਰਨ ਹੋਈ ਹੈ ਤੇ ਕੀ ਮਸਲਾ ਕਰਾਇਆ ਮਸਲਾ ਇਹ ਭਾਈ ਤਾਰਾਂ ਦੇ ਬੱਤੀ ਚਲਦੀ ਹੈਗੇ ਭਨੇਰੀ ਆਈ ਕਰਕੇ ਤਾਰ ਟੁੱਟ ਗਈ ਜਾ ਕੇ ਸਵਾਰਾਂ ਦਾ ਦੋ ਚੱਕਰ ਜਿਹੜਾ ਨੇ ਜਾਣਬੁੱਝ ਕੇ ਲੜ ਛੱਡੀ ਜਾ ਦੇ ਜਿਹਦੇ ਕਰਕੇ ਤੇ ਨੌਜਵਾਨ ਦੀ ਜਿਹੜੀ ਮੌਤ ਹੋ ਗਈ ਹੈ ਹਾਂਜੀ ਇਹਦੇ ਬੱਤੀ ਹੋਣਾ ਇਹਨਾਂ ਚਲਾਤੀ ਚਲੋ ਇਹਨਾਂ ਟਰਾਈ ਲੈ ਲਈ ਆ ਹਾਂ ਭਨੇਰੀ ਹੜ ਗਈ ਵੀ ਟਰਾਈ ਲੈ ਲਈ ਗਏ ਇਹ ਕੋਈ ਦੱਸ ਦਿੰਦਾ ਤੇ ਚਲੋ ਜਾਨ ਪੱਜਣੀ ਵਿਚਾਰੇ ਦੀ ਹਾਂਜੀ ਉਹਨੂੰ ਜੜੇ ਉਹਨਾਂ ਦੱਸਿਆ ਤਾਂ ਚਲ ਜਾਣ ਬੱਝ ਨਹੀਂ ਚਲੇਨੀ ਇਹ ਤੇ ਬਾਬੇ ਦੇ ਕਬੀਲੀ ਵਾਲਿਆਂ ਨੇ ਬੱਕੇ ਨੂੰ ਕਹੇ ਦੀ ਆ ਕਿ ਟਰਾਈ ਲਈ ਉਹਦੇ ਬੋਦੇ ਕਰਕੇ ਪਾ ਦੇ ਉਹ ਫੇਰੇ ਵੀ ਗੱਲ ਭਾਈ ਡੀਲ ਵਿੱਚ ਨੇ ਕਹੇ ਦੀ ਨਾ ਟਰਾਈ ਉਹ ਨਾਲ ਮੇਰੀ ਘੜੀ ਕਰਕੇ ਟਰਾਈ ਲੈ ਲਈ ਨਾ ਹਾਂਜੀ ਉਹ ਨਾਲੇ ਲਈ ਭਾਈ ਪੀਲੀ ਵਾਲਿਆਂ ਬੋਤਲ ਜੀ ਨਹੀਂ ਬੋਤਲ ਕੋਣ ਟੋਕੀ ਸਭ ਕੋਣ ਹੀ ਹੁੰਦੀ ਹਾਂਜੀ ਜੰਟਾ ਹਾਂਜੀ ਜੰਟਾ ਸਿੰਘ ਇਹ ਤੇ ਜਿਤਰਾ ਜੀ ਤੁਸੀਂ ਆਮ ਹੀ ਵੇਖਿਆ ਜਾਂਦਾ ਕਿ ਪ੍ਰਾਈਵੇਟ ਜਿਹੜੇ ਆ ਨੌਜਵਾਨ ਤੁਸੀਂ ਕਰੇ ਲਾ ਰਹੇ ਹਾਂਜੀ ਆਪ ਕਿਉਂ ਨਹੀਂ ਕੰਮ ਕਰਦੇ ਤੁਸੀਂ ਕਰਦੇ ਆਂ ਜੀ ਕੰਮ ਕਰਦੇ ਜੀ ਆ ਤੇ ਦੋ ਆ ਜੀ ਵੀ ਕਰਾ ਹਾਂਜੀ ਇਹਨਾਂ ਨਾਲ ਦਾ ਕੰਮ ਕਰਦੇ ਕਿਤੇ ਕਮੈਂ ਅੱਛਾ ਹੈ ਇਹ ਟੋਟਾ ਟਾ ਪੇਂਟਾ ਦੇ ਇੱਥੇ ਕੋਈ ਮੁਲਾਜ਼ਮ ਹੋ ਸਕੂ ਆ ਆਖਿਆ ਨਾ ਮੁਲਾਜ਼ਮ ਦੇਓ ਜੀ ਅਸੀਂ ਆਖਿਆ ਲਵਾਓ ਮੁਲਾਜ਼ਮ ਦੋ ਤਨ ਲਵਾਓ ਹਾਂਜੀ ਹਾਂਜੀ ਤੇ ਲੌਣ ਦੇ ਦੋ ਬੰਦੇ ਆਏ ਹਲੀ ਦੀ ਜੇ ਨਵੇਂ ਆਏ ਦੋ ਬੰਦੇ ਉਹਨਾਂ ਨੂੰ ਵਾਲੀ ਪੂਰਾ ਟ੍ਰੇਨ ਨਹੀਂ ਹੈਗੀ ਤੇ ਅੱਛਾ ਹੈ ਹਾਂਜੀ ਤੇ ਪ੍ਰਾਈਵੇਟ ਕੇ ਸਰਕਾਰੀ ਨਹੀਂ ਉਹ ਸਰਕਾਰੀ ਫੋਕੀ ਹੈ ਉਹ ਨਹੀਂ ਲਾਉਣੇ ਆ ਨਾਲ ਆਈਂ ਅਲਹਮਦੁਲਿਲਾ ਨਾਲ ਆਹੀਂ ਲਾਉਣੇ ਕੰਪੜੇ ਨਾਲ ਨੂੰ ਮੋੜਿਆ ਕਿਨੇ ਬੈ ਦੇ ਦੋ ਹਾਂਜੀ ਪਹਿ ਇਹ ਗੱਲ ਤੇਨੇ ਨੂੰ ਅੱਛਾ ਠੀਕ ਦੋ 300 ਰੁਪਏ 200 ਦੇਈਦਾ 300 ਦੇਈਦਾ ਚਾਹੇ ਤੁਸੀਂ ਆਗੇ ਕੰਮ ਕਰਦੇ ਮੈਂ ਤਲੀ ਦਾ ਕੰਮ ਦੇ ਵਨ ਲੋਕ ਜੇ ਤਰਾਪ ਭਾਈ ਇਹ ਤਾਂ ਇਹ 100 200 ਰੁਪਏ ਲਾਏਗੇ ਨਾ ਉਹ ਮੁੱਕ ਤਾਂ ਜਿਖਾ ਲਾ ਹਾਂਜੀ ਜੇ ਜੇ ਇਤਰਾ ਉਹ ਗੱਲ ਬਾਤ ਹੋ ਜੇ ਇਹਦੇ ਦਾ ਜਨਵਾਰ ਕਰਵਾ ਬੰਦੇ ਥੋੜੇ ਆ ਸਾਫ ਨਹੀਂ ਹੈ ਸਾਫ ਨਹੀਂ ਰਾ ਸਾਫ ਨਹੀਂ ਗੱਲ ਹੀ ਮੈਂ ਦਾ ਹਾਂਜੀ ਬਹੁਤ ਮਾੜੀ ਘਟਨਾ ਏ ਦਲਬਾਖ ਤੋਂ ਦੇ ਲੜਕੇ ਦੀ ਅੱਜ ਕਰੰਟ ਲੱਗਣ ਦੇ ਕਾਰਨ ਮੌਤ ਹੋ ਗਈ ਆ ਕੱਲਾ ਕੱਲਾ ਲੜਕਾ ਈ ਜੋ ਕਿ ਬਿਜਲੀ ਮਲਾਜ਼ਮਾ ਜਿਹੜੇ ਉਹ ਕੋਈ ਗੌਰ ਨਹੀਂ ਕਰਦੇ ਇਹਨਾਂ ਸਾਰਾ ਬਾਰੇ ਤਿੰਨ ਤਾਰਾ ਵਾ ਸਾਰੀਆਂ ਦੇ ਖਲੋਈ ਦੀ ਵਿੱਚ ਤੇ ਤਾਰ ਕਰੰਟ ਦੇ ਨਾਲ ਲੱਗਣ ਦੇ ਕਾਰਨ ਟੁੱਟ ਗਈ ਆ ਤੇ ਹਨਕ ਦੇ ਵੇ ਬਚਾਅ ਕਰਨ ਦੇ ਵਾਸਤੇ ਮੁੰਡਾ ਘਰੋਂ ਬਾਹਰ ਪਾ ਜਿੱਕਿਆ ਤੇ ਉਹਨੂੰ ਕਰੰਟ ਲੱਗ ਗਿਆ ਉਹਨਾਂ ਦੀ ਮੌਤ ਹੋ ਗਈ ਵਾਇਟ ਬੀਟਾਂ ਨਾਲ ਸਾਹ ਰਿਹਾ ਨਾ ਬਈ ਗੁਰਦੇਵ ਚੇਵੀ ਯਾ ਰਾ ਰੰਗ ਲੱਗਦਾ ਪੁਆ ਭਜੀ ਕੀ ਆ ਵੀ ਰਾਤ ਮਰੀਂ ਨੇਰੀ ਆ ਯਾ ਤੇ ਤਾਰਾਂ ਪਹਿਲਾਂ ਸਾਰੀਆਂ ਗਲੀਆਂ ਪਈਆਂ ਉਹ ਤਾਰ ਕਿਤੇ ਜੋ ਛਾਟ ਹੋਈ ਮੜੀ ਜੋ ਤਾਰ ਥੱਲੇ ਡਿੱਪੀ ਆ ਉਹ ਜੋ ਸਾਨੂੰ ਬਰੂ ਪੁਣਾ ਆ ਨਿਆਣੇ ਨੇ ਵੇਖਿਆ ਨਹੀਂ ਝੂਮ ਭੱਜਾ ਤੇ ਜਾ ਕੇ ਵੇਖਿਆ ਜੋ ਉੱਤੇ ਕੰਨ ਕੰਨ ਅੱਗ ਤੇ ਨਹੀਂ ਲੱਗੀ ਮਤਲਬ ਮੜੇ ਪੁਹਾਕਾ ਨਿਕਲਿਆ ਏ ਜਾ ਕੇ ਭੱਜ ਕੇ ਬਝਾਉਣ ਲੱਗਾ ਤੇ ਉਥਲੇ ਤਾਰ ਪਈ ਬੱਤੀਆਂ ਦੇ ਉੱਤੇ ਜਾ ਕੇ ਚੜ ਗਿਆ ਕਿੰਨੇ ਦਿਨ ਵਰਤਨੇ ਮੰਨ ਜੁਮੇਰ ਭਾਜੀ ਜੋ ਵੀ ਐ ਸਾਰੇ ਬਿਜਲੀ ਵਿਭਾਗੀਆਂ ਜੋ ਵੀ ਐ ਸਾਰੇ ਬੱਤੀਆਂ ਨੂੰ ਜੁਮੇਰ ਮੰਨਾਂਗੇ ਜਿਹੜੀਆਂ ਗਲੀਆਂ ਤਾਰਾਂ ਮੈਂ 40 50 ਸਾਲ ਉਹ ਗਲੀਆਂ ਤਾਰਾਂ ਤੁਸੀਂ ਤਾਂ ਜਾ ਕੇ ਮੜਾ ਤਾਂ ਕੈਮਰਾ ਮਾਰ ਕੇ ਵੇਖੋ ਨਰੇ ਜੋੜ ਹੀ ਜੋੜ ਉੱਤੇ ਗਲੀਆਂਾਂ ਤਾਰਾਂ ਪਈਆਂ ਮੰਗ ਭਾਜੀ ਇਹੋ ਵੀ ਇਨਸਾਫ ਹੋਣਾ ਚਾਹੀਦਾ ਕਾਨੂੰਨ ਸਾਹਿਬ ਨੇ ਜਿਹੜੇ ਬੱਤੀ ਵਾਲੇ ਆ ਇਹਨਾਂ ਤੇ ਕੋਈ ਕਾਰਵਾਈ ਹੋਣੀ ਚਾਹੀਦੀ ਆ ਇਹਨਾਂ ਨੂੰ ਗਾ ਮੜਾ ਮੜ ਸੇਕ ਲੱਗਣੀ ਤੇ ਪਤਾ ਲੱਗਣਾ ਚਾਹੀਦਾ ਇਹਨਾਂ ਨੂੰ ਕਿ ਗਾ ਮੜਾ ਮੜ ਕੰਮਾਂ ਰੋ ਛੱਡ ਦੇਣਾ ਕਰ ਸਰਦਾਰ ਗੁਰਵਿੰਦਰ ਸਿੰਘ ਵਾਹਿਦਪੀਕਾ ਖਾਲਸਾ ਵਾਹਿਦ ਜੀ ਕੀ ਪੱਤੇ ਤੇ ਬੜੀ ਮੰਦ ਭਾਗੀ ਘਟਨਾ ਜਿਹੜੀ ਵਾਪਰੀ ਆ ਵੀਰ ਦਲਬਾਤ ਸਿੰਘ ਦਾ ਲੜਕਾ ਸੀਗਾ ਹੀ ਕੱਲਾ ਕੱਲਾ ਕਾਕਾ ਸੀਗਾ ਕੋਈ ਗੱਲ ਬਿਆਨ ਕਰਨ ਨੂੰ ਜੀ ਨਹੀਂ ਕਰਦਾ ਗਿੱਡੀ ਇਹ ਮਾੜੀ ਘਟਨਾ ਵਾਪਰੀ ਆ ਜੀ ਬਾਕੀ ਸਾਡੀਆਂ ਸਾਰੇ ਹੀ ਪੰਜਾਬ ਦੇ ਵਿੱਚ ਬਹੁਤ ਹਾਲਾਤ ਮਾੜੇ ਆ ਜੇ ਬਿਜਲੀ ਵਾਲੀਆਂ ਤਾਰਾਂਵਾਂ ਸਾਡੇ ਬਿਜਲੀ ਮੈਹਕਮੇ ਵਾਲੇ ਜਿੰਨੇ ਵੀ ਔਸਰ ਆ ਉਹਨਾਂ ਨੂੰ ਇਹਨਾਂ ਚੀਜ਼ਾਂ ਤੇ ਧਿਆਨ ਦੇਣਾ ਚਾਹੀਦਾ ਜੇ ਕਿਤੇ ਤਾਰ ਮਾੜੀ ਆ ਤੇ ਇਹਦਾ ਕੋਈ 5 ਸਾਲ ਤਿੱਕਰ ਕੋ 10 ਸਾਲ ਤਿੱਕਰ ਇਹਨੂੰ ਵੇਖ ਕੇ ਬਦਲ ਦੇਣਾ ਚਾਹੀਦਾ ਵਾ ਇਹਨਾਂ ਦੀ ਨਿਗਹਿਲੀ ਦਾ ਕਰਕੇ ਇਹੋ ਜਿਹੇ ਜਿਹੜੇ ਕੰਮ ਹੁੰਦੇ ਆ ਜਦੋਂ ਨੁਕਸਾਨ ਹੋ ਜਾਂਦਾ ਵਾ ਮੁੜ ਕੇ ਕੋਈ ਉਸ ਚੀਜ਼ ਦਾ ਜ਼ਿੰਮੇਵਾਰ ਨਹੀਂ ਬੰਦਾ ਅਸੀਂ ਸਾਡੇ ਇਲਾਕੇ ਦਾ ਲਾਲਜੀ ਸਿੰਘ ਭੁੱਲਰ ਵੀ ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦੇ ਆਂ ਵੀ ਇਹੋ ਜੀਆਂ ਗੱਲਾਂ ਤੇ ਜਿਹੜੀ ਪੂਰੀ ਗੌਰ ਕੀਤੀ ਜਾਵੇ ਇੱਕ ਜਿਹੜਾ ਸਾਡਾ ਕੋਈ ਮੰਤਰੀ ਆ ਜਾਂ ਸਰਪੰਚ ਆ ਜਾਂ ਕੁਛ ਵੀ ਆ ਜ਼ਿੰਮੇਵਾਰ ਹੁੰਦਾ ਵਾ ਪਿੰਡ ਦਾ ਚਾ ਇਲਾਕੇ ਦਾ ਇਹੋ ਜੀਆਂ ਗੱਲਾਂ ਤੇ ਪੂਰੀ ਸਾਨੂੰ ਗੌਰ ਕਰਨੀ ਚਾਹੀਦੀ ਹੈ ਜੀ ਭਾਈ ਗੁਰਜੀ ਕਾਕਾ ਦੁਕਾਰੀ ਤੇ ਲੋੜ ਤੇ ਹਰ ਇੱਕ ਚੀਜ਼ ਦੀ ਆ ਜੇ ਚੌਕੀ ਨਹੀਂ ਚਲੇ ਜਾਂਦੇ ਆ ਤੇ ਸਾਨੂੰ ਉੱਤੇ ਵੀ ਮਲਾਜਮ ਨਹੀਂ ਮਿਲਦਾ ਤੇ ਬਾਕੀ ਇਹ ਸਾਰੀ ਜਿਹੜਾ ਮਿਲੀ ਭੁਗਤੀ ਸਭ ਕੁਝ ਹੋ ਰਿਹਾ ਜੀ ਇਹ ਸਰਕਾਰਾਂ ਜਿਹੜੀਆਂ ਲੱਕੜ ਦੇ ਮੁੰਡੇ ਹੀ ਦੇ ਰਹੀਆਂ ਹਰ ਇੱਕ ਨੂੰ ਆਪਾਂ ਨੂੰ ਸਭ ਜਾਣਦੇ ਜਿੰਨੇ ਵੀ ਭੈਣ ਭਰਾ ਇੱਥੇ ਖਲੋਦੇ ਆ ਤੇ ਮਹਿਕਮਾ ਤੇ ਇਹਨਾਂ ਦਾ ਪੂਰਾ ਹੁੰਦਾ ਹੀ ਨਾ ਜੇ ਹੁੰਦਾ ਵੀ ਆ ਤੇ ਉਹਨਾਂ ਗਾਂ ਨੂੰ ਰੱਖੇ ਬਿਜਲੀ ਵਾਲਿਆਂ ਦੀ ਵੀ ਮੇਰੇ ਅਰਗਾ ਕੋ ਰੱਖ ਲੈਂਦੇ ਉਹਨੂੰ ਜੜਾ ਦਿੰਦੇ ਕੰਬੇ ਦੇ ਤਨਖਾਹਾਂ ਵਾਂ ਕੋ ਹੋਰ ਕੋਈ ਲੈਂਦਾ ਲੱਖ ਲੱਖ ਰੁਪਈਆ ਇਹਨਾਂ ਦੀ ਤਨਖਾਹ ਆ ਤੇ ਕੋਈ ਇਹਨਾਂ ਦਾ ਕੰਮ ਦੇ ਵਿੱਚ ਧਿਆਨ ਨਹੀਂ ਗਾ ਇਹ ਨਗੇਲੀਆਂ ਕਰਕੇ ਇਹੋ ਜਿਹੇ ਜਿਹੜੇ ਕੰਮ ਹੋ ਰਹੇ ਆ ਇਹਨਾਂ ਤੇ ਸਾਡੀ ਸਰਕਾਰ ਪੰਜਾਬ ਗਵਰਨਮੈਂਟ ਨੂੰ ਗਲੋਰ ਕਰਨੀ ਚਾਹੀਦੀ ਆ ਤੇ ਚੰਗੇ ਕੋਈ ਨੌਜਵਾਨ ਜਿਹੜੇ ਮੁੰਡੇ ਰੱਖੇ ਜਾਣ ਬਿਜਲੀ ਮਾਹਤਮੇ ਦੇ ਵਿੱਚ ਤੇ ਇਹੋ ਜੇ ਕੰਮਾਂ ਨੂੰ ਚੰਗੇ ਤਰੀਕੇ ਨਾਲ ਕੀਤਾ ਜਾਵੇ ਜਦੋਂ ਕਿਸੇ ਦਾ ਕੱਲਾ ਕੱਲਾ ਬੱਚਾ ਜੀ ਤੇ ਉਹਦੇ ਨਾਲ ਵੀ ਇਹੋ ਜੀ ਘਟਨਾ ਵਾਪਰ ਜਾਵੇ ਤੇ ਬਹੁਤ ਮਾੜਾ ਕੰਮ ਆ ਇਸ ਕੰਮ ਤੇ ਪੂਰੀ ਗੌਰ ਕਰਨੀ ਚਾਹੀਦੀ ਤੇ ਜਿਹੜੀ ਮੰਦੀ ਕਾਰਵਾਈ ਹੋਣੀ ਚਾਹੀਦੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਆਪਣਾ ਨਾਮ ਦਿਲਬਾਖ ਸਿੰਘਾ ਜੀ ਤੇ ਮੁੰਡੇ ਦਾ ਤੇਰਾ ਨਾਮ ਕੀ ਯਾਰ ਹਰਬਲ ਸ਼ਖਲਾ ਮਿਲੇ ਗੁਰੂ ਜੀ ਇਹਦੀ ਉਮਰ ਹੈ 24 ਸਾਲ ਜੀ ਪਤਲਾ ਗਿਆ ਮਸਲਾ ਜੀ ਰਾਤ ਹਨੇਰੀ ਆਈ ਆ ਤੇ ਤਾਰਾ 2 ਤੇ ਤਾਰਾ ਵਾਂ ਲੈਨ ਵੱਧੀ ਆ ਉਹ ਜੋ ਢਿੱਲੀਆਂ ਤਾਰਾ ਹੈ ਤਾਰਾ ਦੇ ਪੱਲੇ ਕੱਕ ਨਹੀਂ ਜੋ ਹਵਾ ਨਾਲ ਲੱਗ ਇੱਕ ਮਕੀ ਨਾਲ ਟਕਰਾਈਆਂ ਵਾਂ ਉਹ ਇੱਕ ਥਾਲ ਜਿਹੜੀ ਉਹ ਚੱਲ ਕੇ ਦੇ ਨਾਲ ਚੰਗੀ ਗਈ ਆ ਉਹ ਆਦੀ ਕਰਨਕ ਜੇ ਨਿੱਗਿਆ ਅੱਗੇ ਇੱਕੇ ਦਮ ਜਨ ਪਮਾਕਾ ਜਾ ਨਿਕਲਿਆ ਤੇ ਇਹ ਨੂੰ ਫੋਨ ਕੀਤਾ ਲੱਗੋ ਵੀ ਥਾਦੀ ਕਰਨਕ ਨੂੰ ਅੱਗ ਲੱਗੀ ਆ ਤੇ ਇਹ ਭੱਜ ਕੇ ਉੱਥੇ ਗਿਆ ਵਾ ਤੇ ਇਹਨੇ ਆਸੇ ਵਾਸੇ ਨਹੀਂ ਗਾ ਵੇਖਾ ਨਾਲ ਦੇਪੀ ਥੱਲੇ ਤੇ ਉਹ ਤਾਰ ਸੀ ਜਿਹੜੀ ਉਹ ਲੱਤਾਂ ਚ ਵਲੀ ਗਈ ਆ ਉਹ ਕਿਉਂ ਨਹੀਂ ਨਿਕਲ ਹੀ ਨਹੀਂ ਦਿੱਤਾ ਕਿੰਨੂ ਦੇ ਬਿਵਾਰਕ ਨੂੰ ਜਿੰਮੇਵਾਰ ਤੇ ਜੀ ਵੇਖੋ ਤਾਰਾਂ ਉਹ ਹੀ ਆ ਪ੍ਰਾਣੀਆਂ ਤੇ ਘਰ ਇੱਕ ਤੋਂ ਤਿੰਨ ਤਿੰਨ ਬਣ ਗਏ ਆ ਤੇ ਤਿੰਨਾ ਘਰਾਂ ਚ ਏਸੀ ਲੱਗ ਗਿਆ ਤਾਰਾਂ ਉਹ ਹੀ ਆ ਤਾਰਾਂ ਕਿਸੇ ਕੰਮ ਦੀਆਂ ਨਹੀਂ ਤਾਰਾਂ ਬਿਲਕੁਲ ਮਾਰੀਆਂ ਵਾਂ ਤੇ ਬਹੁਤ ਤਰਕਜਾਲੀ ਜਿਹੜੀ ਇਹ ਢਿੱਲੀ ਆ ਤੇ ਇਹਨਾਂ ਦੀ ਢਿੱਲੀ ਕਰਨੇ ਸਾਰਾ ਨਕਸ਼ਾ ਤਦਾ ਹੋ ਗਿਆ ਇਸ ਕੋ ਇੱਕ ਬੱਚਾ ਜੀ ਖੇਲ ਖਤਮ ਹੋ ਗਿਆ ਵਾ ਗੱਲ ਕੋਈ ਆਉਂਦੀ ਨਹੀਂ ਕਾੜੀ ਮਾਂਪੀਲੀ ਬੋਰ ਦੀ ਨਖੇਲੀ ਆ ਜੀ ਤਾਰਾ ਤੂਰਾ ਬਿਲਕੁਲ ਐ ਜਾਨੀ ਗਿਆ ਸਾਰੀ ਸੰਗਤ ਜਾ ਕੇ ਤੁਸੀਂ ਵੇਖ ਸਕਦੇ ਜੋ ਦੋ ਤਾਰਾਂ ਮਜ਼ਰ ਮੰਗਾ ਹੀ ਇਹੋ ਕਰਦੇ ਆ ਵੀ ਸਾਡੇ ਨਾਲ ਤਾਂ ਜਿਹੜਾ ਪਾਣਾ ਵਾਪਰ ਗਿਆ ਵਾਪਰ ਗਿਆ ਵਾ ਗਾਂ ਕਹੇ ਨਾ ਨਾਮ ਵਾਪਰੇ ਇਹ ਤਾਰਾਂ ਜਿਹੜੀਆਂ ਵਾ ਇਹ ਬਿਲਕੁਲ ਜਾ ਦੇ ਮੂਰਤੀਆਂ ਜਿਤਨਾ ਕੇਵਲਾ ਪਈਆਂ ਲਾਗੇ ਇਹ ਪਾਈਆਂ ਜਾਨ ਲੱਗ ਲੱਗੇ ਘਰਾਂ ਦੇ ਜੇ ਇਹ ਨਹੀਂ ਪਾਉਣੀਆਂ ਤੇ ਫਿਰ ਤਾਰਾਂ ਕੋਈ ਚੰਗੀਆਂ ਲਿਆ ਕੇ ਵਧੀਆ ਇਹ ਪਾਈਆਂ ਜਾਣ ਤੇ ਅੱਗੇ ਤੋਂ ਇਹੋ ਜਿਹਾ ਕੋਈ ਚਾਂਸ ਜਿਹੜਾ ਉਹ ਨਾ ਵਾਪਰੇ ਕਿਸੇ ਭਾਈ ਭੈਣ ਭਰਾ ਨਾਲ ਜਿਹੜੇ ਬਿਜਲੀ ਵਾਲੇ ਆ ਇਹ ਇਹਨਾਂ ਦੇ ਕਾਰ ਕੋਈ ਨਾ ਕੋਈ ਕਾਰਵਾਈ ਹੋਣੀ ਚਾਹੀਦੀ ਹੈ ਇਹਦੇ ਬਾਰੇ ਕੋਈ ਨਾ ਕੋਈ ਜ਼ਰੂਰ ਹੋਣੀ ਚਾਹੀਦੀ ਆ ਵੀ ਜਿਹੜੇ ਇਹਨਾਂ ਨੂੰ ਥੋੜਾ ਜਿਹਾ ਝਟਕਾ ਲੱਗੇ ਵੀ ਕਿਤਨਾ ਇਹ ਸਾਰਾ ਕਾਰਜਾ ਸਾਨੂੰ ਤੇ ਜਿਹੜਾ ਲੱਗਿਆ ਵਾ ਲੱਗਿਆ ਥੋੜਾ ਇਹਨਾਂ ਨੂੰ ਵੀ ਲੱਗਣਾ ਚਾਹੀਦਾ ਇਹਦੇ ਬਾਰੇ